ਵਜ੍ਹਾ ਨਾਲ ਬ੍ਰੇਨ ਦਾ ਅਟੈਕ ਹੀ ਹੋ ਗਿਆ ਜੀ। ਇਹ ਸੱਤਵੇਂ ਮਹੀਨੇ ਦਾ ਵਾ, 10ਵਾਂ ਮਹੀਨਾ ਜਾਣ ਡਿਆ। ਪਰ ਇਲਾਜ ਜੋਗੇ ਪੈਸੇ ਨਹੀਂ, ਕਿਤੇ ਕਿਹੜੇ ਹਸਪਤਾਲ ਖਾਣਾ, ਜਿੱਥੇ ਖੜਾ ਉਹ ਗੇਤੇ ਵੱਧ ਮੰਗਦੇ, ਗੇਤੇ ਜਮ੍ਹਾਂ ਕਰਾਓ, ਕਿੱਥੋਂ ਕਰਾਈ ਜਾਵਾਂ?
ਸਾਰੇ ਪੈਸੇ ਲੱਗ ਗਏ।
ਸਾਰੇ ਲੱਗ ਗਏ, ਦਵਾਈ ਅੱਜ ਨਹੀਂ ਲੱਭਦੇ, ਲੋਕਾਂ ਕੋਲ ਤਰਲੇ ਮਾਰ ਕੇ ਲਿਆਈਦੇ।
ਜ਼ਮੀਨ ਵੀ ਗਹਿਣੇ ਧਰਤੀ?
ਹਾਂਜੀ।
ਕਿੰਨੀ ਜ਼ਮੀਨ ਸੀ?
2 ਕਿੱਲੇ ਪੈਲੀ ਹੁੰਦੀ, ਵੱਧ ਨਹੀਂ।
ਗਹਿਣੇ ਧਰਤੀ ਹੈ।
ਕੀ ਕਰਨਾ? ਕੋਈ ਗੱਲ ਨਹੀਂ, ਅੱਜ ਕੁੜੀ ਦੀਆਂ ਕਿਤਾਬਾਂ ਹੋਣੀਆਂ, ਉਹ ਵੀ 400 ਸਰਪੰਚ ਕੋਲ ਲੈ ਕੇ ਦਿੱਤਾ ਵਿੱਚੋਂ।
ਅੱਛਾ।
ਹੈ ਹੀ ਨਹੀਂ ਹੈ ਕੋਈ।
ਤਾਂ ਹੀ ਮੈਂ ਰੱਖੀ ਸੀ ਮੈਡੀਕਲ। ਮੈਂ ਪਹਿਲਾਂ ਮੇਰੀ ਦਾਦੀ ਵੀ ਇੱਦਾਂ ਹੋ ਗਈ ਇਲਾਜ ਹੱਥੋਂ, ਅਤੇ ਫਿਰ ਮੇਰੇ ਭਰਾ ਕਰਕੇ ਮੈਂ ਸੋਚਿਆ ਕਿ ਮੈਂ ਅਗਾੜੀ ਡਾਕਟਰ ਬਣਨਾ।
ਤੇ ਬੜਾ ਔਖਾ ਪਾਲਿਆ ਸੀ। ਮੈਂ ਤੇ ਹੁਣ ਸੋਚਿਆ ਸੀ ਵੀ ਚੱਲ ਮਾਸਾ ਸਾਹ ਸੌਖਾ ਹੋ ਜਾਊਗਾ। ਹਾਲਾਤ ਵੀ ਬੜੇ ਮਾੜੇ, ਸਭ ਕੁਛ ਉੱਜੜ ਗਿਆ ਸਾਡਾ ਤੇ।
14 ਸਾਲਾ 9ਵੀਂ ਚ ਪੜ੍ਹਦਾ ਮਾਸੂਮ ਜਿਹਾ ਬੱਚਾ, ਜੋ ਕਿ ਪਿਛਲੇ 8 ਮਹੀਨਿਆਂ ਤੋਂ ਮੰਜੇ ਤੇ ਪਿਆ। ਇਹਨੂੰ ਦੁਪਹਿਰ ਦੇ 2:30 ਵਜੇ ਦਿਮਾਗ ਦਾ ਅਤੇ ਹਾਰਟ ਦਾ ਅਟੈਕ ਆ ਗਿਆ ਸੀ। ਜਦੋਂ ਨੂੰ ਇਹ ਹਸਪਤਾਲ ਲੈ ਕੇ ਗਏ ਤਾਂ ਬੱਚੇ ਦੀ ਹਾਲਤ ਕਾਫੀ ਗੰਭੀਰ ਸੀ। ਉਦੋਂ ਤੋਂ ਲੈ ਕੇ ਹੁਣ ਤੱਕ ਇਸ ਤੇ ਲੱਖਾਂ ਰੁਪਈਆ ਖਰਚਾ ਆ ਗਿਆ। ਵੀਰ ਕੋਲੇ 2 ਕਿੱਲੇ ਜ਼ਮੀਨ ਸੀ, ਉਹ ਵੀ ਵਿਕ ਗਈ। ਇਸ ਦੀਆਂ ਮੱਝਾਂ ਵੀ ਵਿਕ ਗਈਆਂ। ਇਹਨੇ ਹਰ ਜਗ੍ਹਾ ਤੋਂ ਪੈਸੇ ਮੰਗੇ, ਕਦੇ ਗੁਰਦੁਆਰਾ ਸਾਹਿਬ ਤੋਂ, ਕਦੇ ਵੀਰਾਂ ਦੇ ਤਰਲੇ ਮਾਰ ਕੇ ਉਹਨਾਂ ਤੋਂ ਵੀ ਪੈਸੇ ਲੈ ਆਉਂਦਾ। ਵੀਰ ਕਹਿੰਦਾ, ਜਦੋਂ ਮੈਂ ਜਵਾਨ ਪੁੱਤ ਨੂੰ ਦੇਖਦਾ ਤਾਂ ਮੈਂ ਲੁਕ ਲੁਕ ਕੇ ਰੋਨਾ। ਹੱਥੀਂ ਪਾਲਿਆ ਪੁੱਤ ਜਦੋਂ ਮੰਜੇ ਤੇ ਹੋਵੇ, ਬਹੁਤ ਦੁੱਖ ਹੁੰਦਾ। ਇਸ ਦੀ ਇੱਕ ਬੇਟੀ ਹੋਰ ਆ, ਜੋ ਕਿ ਪਲੱਸ 2 ਮੈਡੀਕਲ ਦੀ ਪੜ੍ਹਾਈ ਕਰ ਰਹੀ ਹੈ। ਬੇਟੀ ਕਹਿੰਦੀ, ਮੇਰੇ ਭਰਾ ਦੀ ਇਹੋ ਜਿਹੀ ਹਾਲਤ ਆ, ਇਸ ਕਰਕੇ ਮੈਂ ਡਾਕਟਰ ਬਣਨਾ ਚਾਹੁੰਦੀ ਆ। ਪਰ ਵਿਚਾਰੀ ਕੋਲੇ ਅੱਜ ਕਿਤਾਬਾਂ ਲੈਣ ਨੂੰ ਵੀ ਪੈਸੇ ਹੈ ਨਹੀਂ ਸੀ। ਸਾਨੂੰ ਇਹੋ ਜਿਹੇ ਪਰਿਵਾਰਾਂ ਦੀ ਮਦਦ ਕਰਨ ਦੀ ਲੋੜ ਹੈ। ਜੇ ਕੋਈ ਵੀ ਵੀਰ ਜਾਂ ਭੈਣ ਬੱਚੇ ਦੇ ਇਲਾਜ ਵਿੱਚ ਅਤੇ ਬੇਟੀ ਦੀ ਪੜ੍ਹਾਈ ਦੇ ਵਿੱਚ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੈ, ਉਹ ਸਕਰੀਨ ਉੱਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।